ਛੱਡ ਕੇ ਗਈ ਨਹੀਂ, ਅਸੀਂ ਕਿਹੜਾ ਤਾਬ ਨਹੀਂ ਲੱਭੀ ਹੈਗੀ ਕੁੜੀ।
ਕੁੜੀ ਨਹੀਂ ਲੱਭੀ, ਕੁੜੀ ਨੂੰ ਮੈਂ ਲੱਭ ਲੂੰਗਾ।
ਇੱਥੇ ਮੇਲਾ ਵੇਖਣ ਗਈ ਹੁਣ।
ਮੇਲਾ ਵੇਖਣ ਨਹੀਂ ਗਈ, ਕੁੜੀ ਬਾਤੀ ਆ ਤੁਸੀਂ ਦੂਜੇ ਥਾਂ। ਤੁਹਾਡੇ ਪਿੰਡ ਦੇ ਬੱਚੇ ਆ।
ਹਾਂਜੀ।
ਆ ਵੇਖਿਓ, ਨਿੱਕੇ ਨਿੱਕੇ ਬੱਚੇ ਆ, ਪਛਾਣਿਓ ਭਲਾ। ਭੈਣਾ, ਬੱਚੇ ਪਛਾਣਿਓ ਭਲਾ।
ਨਹੀਂ, ਸਾਡੇ ਪਿੰਡ ਦੇ ਨਹੀਂ।
ਮੈਂ ਦੱਸਾਂ, ਇਹਨਾਂ ਘਰ ਵਾਲਿਆਂ ਦੇ ਆ ਬਈ, ਮੈਂ ਤੁਹਾਨੂੰ ਸਾਰੀ ਗੱਲ ਸਮਝਾਉਂਗਾ ਤੁਹਾਨੂੰ ਮੈਂ ਸਾਰੀ।
ਅੱਛਾ ਜੀ।
ਇਹਨਾਂ ਦਾ ਮੁੰਡਾ ਮਰਿਆ ਵਾ ਨਾ?
ਨਹੀਂ ਵੀਰੇ, ਨਹੀਂ, ਐਵੇਂ ਆ ਬੱਚੇ ਸਾਡੇ।
ਇਹ ਤੇ ਲਾਗੇ ਘਰ ਵਾ ਇਹਨਾਂ ਦਾ।
ਉਦਾਂ ਦੱਸਦੇ ਆ ਕਿ
ਕੁੜੀ, ਇਹਨਾਂ ਦੀ ਕੁੜੀ, ਇਹਨਾਂ ਦਾ ਮੁੰਡਾ ਮਰਿਆ ਵਾ ਤੇ ਨੂੰਹ ਪੇਕੇ ਚਲੇ ਗਈ ਆ।
ਨਹੀਂ ਵੀਰੇ, ਨਹੀਂ, ਹੋਰ ਪੁੱਛ ਲਓ।
ਨਹੀਂ, ਸਾਡੇ ਪਿੰਡ ਦੇ ਨਹੀਂ, ਕਦੇ ਜ਼ਿੰਦਗੀ 'ਚ ਨਹੀਂ ਦੇਖੇ ਜੀ।
ਹਾਂ।
ਉਦਾਂ ਦੱਸਦੇ ਆ ਬਾਬਾ ਜੀ।
ਆਹੋ, ਨਹੀਂ, ਇਹ ਬੱਚੇ ਨਹੀਂ ਬੋਲਦੇ।
ਅੱਛਾ ਜੀ।
ਸੜਕ ਤੇ ਛੱਡ ਕੇ ਚਲੇ ਗਏ ਇਹਨਾਂ ਨੂੰ।
ਅੱਛਾ, ਇਹਨਾਂ ਦੇ ਨੇ? ਆਓ ਬਾਬਾ ਜੀ ਇੱਧਰ ਫਿਰ।
ਹਾਂ।
ਅੱਜ ਤੁਸੀਂ ਸੱਚੇ ਹੋ, ਅਸੀਂ ਝੂਠੇ ਆ। ਬਾਬਾ ਜੀ, ਅਸੀਂ ਕਦੇ ਦੇਖੇ
ਬਈ, ਮੈਂ ਇਨਫੋਰਮੇਸ਼ਨ ਲੈ ਕੇ ਆਇਆ ਪੂਰੀ ਵੀਰੇ।
ਵਾਹਿਗੁਰੂ।
ਹਾਂ। ਆ ਜਿਹੜਾ ਭੈਣੇ ਘਰ ਬਣ ਡਿਆ ਵਾ। ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ। ਓਕੇ, ਓਕੇ, ਠੀਕ ਹੈ, ਠੀਕ ਹੈ ਜੀ, ਧੰਨਵਾਦ ਭੈਣੇ, ਮੈਂ ਗਲਤ ਘਰ ਚਲੇ ਗਿਆ ਹਾਂ। ਠੀਕ ਹੈ ਜੀ। ਮੇਰੀ ਹੋਈ ਵੀ ਬਾਬੇ ਨਾਲ ਗੱਲ, ਤੁਹਾਡੇ ਫਾਦਰ ਸਾਹਿਬ ਨਾਲ ਗੱਲ ਵੀ ਹੋਈ ਮੇਰੀ। ਤੇ ਉਹ ਨਾ ਮੇਰਾ ਫੋਨ ਖਰਾਬ ਹੋ ਗਿਆ ਤੇ ਨੰਬਰ ਉਹਦੇ 'ਚ ਹੀ ਸਾਰੇ, ਉਹਨਾਂ ਨੇ ਆਪ ਕਿਹਾ ਸਾਨੂੰ ਵੀ ਆਓ ਲੈ ਕੇ। ਹੋਰ ਸਤਿ ਸ਼੍ਰੀ ਅਕਾਲ ਜੀ। ਕਿਹੜੇ, ਕੌਣ ਨੇ ਪਰਿਵਾਰ? ਅੱਛਾ, ਇਹ ਦਾਦੇ ਬਾਬਾ ਜੀ, ਤੁਹਾਡੇ ਨਾਲ ਮੇਰੀ ਗੱਲ ਹੋਈ ਸੀਗੀ। ਅੱਛਾ, ਅੱਛਾ, ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਆ ਬਾਬਾ ਜੀ।
ਹਾਂਜੀ।
ਆ ਜਾਓ,
ਬੈਠੋ ਬਾਬਾ ਜੀ।
ਮੈਨੂੰ ਨਾ ਭੁਲੇਖਾ ਪੈ ਗਿਆ, ਮੈਂ ਸੋਚਿਆ ਪਰਲੀ ਦੁਕਾਨ ਵਾ।
ਅੱਛਾ, ਅੱਛਾ।
ਠੀਕ ਹੈ ਜੀ।
ਆ ਜਾਓ।
ਹਾਂ, ਤੇ ਕਿੱਥੇ ਤੁਹਾਡੇ ਬੱਚੇ ਕਿੱਥੇ ਆ?
ਬੱਚੇ ਬਾਬਾ ਜੀ, ਰਾਤ ਨੂੰ ਨਾ 9 ਵਜੇ ਉਹਨਾਂ ਦੀ ਨਾਨੀ ਆਈ ਹੈ ਇੱਥੇ।
ਹਾਂਜੀ।
ਕਹਿੰਦੀ ਸਾਨੂੰ ਬੱਚੇ ਦੇ ਦਿਓ, ਅਸੀਂ ਲੈ ਜਾਣੇ ਨੇ। ਅੱਛਾ। ਇਕੱਲੇ ਬੱਚੇ ਸੀ, ਮਾਂ ਉਹਨਾਂ ਦੀ ਨਹੀਂ ਆਈ।
ਹਾਂਜੀ।
ਉਹ ਰਾਤ ਚੁੱਕ ਕੇ ਲੈ ਗਈ ਇੱਥੋਂ।
ਅੱਛਾ।
ਉਦੋਂ ਕਿਤੇ ਕੁੜੀ ਉਹਨੇ ਪਤਾ ਨਹੀਂ ਆਪਣੇ ਕਿੱਥੇ ਵੇਚ ਵੂਚ ਦਿੱਤੀ ਜਾਂ ਬਿਠਾ ਦਿੱਤੀ, ਆਪਾਂ ਨੂੰ ਨਹੀਂ ਪਤਾ। ਨੂੰਹ ਸਾਡੀ।
ਬਾਬੇ, ਰਾਤ 7-8 ਵਜੇ 13 ਨਵੰਬਰ ਨੂੰ।
ਹਾਂਜੀ।
ਸੜਕ ਆ, ਵੱਡੀ ਸੜਕ ਜਿਹੜੀ ਆ ਤੁਹਾਡੀ ਸੜਕ ਆ ਨਾ, ਇਹਦੇ ਬਰਾਬਰ ਦੀ ਸੜਕ ਵਾ। ਰਾਤ ਨੂੰ ਇੱਕ ਨੂੰ ਖੱਬੇ ਬੰਨੇ ਬਹਾ ਕੇ ਚਲੇ ਗਏ ਤੇ ਇੱਕ ਨੂੰ ਸੱਜੇ ਬੰਨੇ ਬਹਾ ਕੇ ਚਲੇ ਗਏ ਬੱਚਿਆਂ ਨੂੰ। ਤੇ ਨਾ ਉਹ ਬੱਚੇ ਸੁਣ ਸਕਦੇ ਆ ਤੇ ਨਾ ਉਹ ਤੁਰ ਸਕਦੇ ਆ। ਆ ਮੇਰੇ ਕੋਲ ਗੱਡੀ 'ਚ ਆ, ਤੁਹਾਡੇ ਹੀ ਬੱਚੇ ਆ, ਪਰਿਵਾਰ ਦੇ ਬੱਚੇ ਆ।
ਪਤਾ ਨਹੀਂ ਹੈਗਾ।
ਅੱਛਾ। ਆਹੋ।
ਅੱਛਾ ਜੀ, ਅਸੀਂ ਉਹਨਾਂ ਨੂੰ ਕਿਹਾ, ਉਹਦਾ ਜੋ ਮਤਲਬ ਕੁੜੀ ਦਾ ਚਾਚਾ ਸਾਨੂੰ ਮਿਲਿਆ ਇੱਥੇ ਦੁਕਾਨ ਤੇ।
ਹਾਂ।
ਕਿਉਂਕਿ ਸਾਡਾ ਉਹਨਾਂ ਦਾ ਮਿਲਣ ਜੋਲ ਹੈ ਨਹੀਂ, ਸਾਡਾ ਮੁੰਡਾ ਮਰ ਗਿਆ।
ਮੈਨੂੰ ਬਾਬੇ ਘਰ ਤੇ ਲੈ ਕੇ ਚੱਲੋ, ਘਰ ਤੇ ਦੱਸੋ ਕਿ ਕਿਹੜਾ ਪਿੰਡ ਆ, ਕਿਹੜਾ ਘਰ ਉਹਨਾਂ ਦਾ।
ਬਾਬਾ ਜੀ।
ਭਾਵੇਂ ਤੁਹਾਡਾ ਮੁੰਡਾ ਮਰ ਗਿਆ, ਖੂਨ ਤੇ ਤੁਹਾਡਾ ਹੀ ਆ ਇਹ।
ਹਾਂਜੀ, ਹਾਂਜੀ।
ਆਓ, ਆਓ ਮੇਰੇ ਨਾਲ ਚੱਲੋ। ਆਹੋ।
ਆ ਜਾਓ।
ਮਰ ਵੀ ਗਏ, ਮਾਰਿਆ ਉਹਨਾਂ ਨੇ ਪਾਰਾ ਪਾ ਕੇ।
ਵਾਹਿਗੁਰੂ। ਇਹ ਕਿਹੜਾ ਪਿੰਡ ਆ ਬਾਬੇ? ਨਹੀਂ, ਆਹ ਪਿੰਡ ਕਿਹੜਾ ਵਾ?
ਇਹ ਬੂਟਾ ਪਿੰਡ ਆ।
ਅੱਛਾ, ਬੂਟਾ ਪਿੰਡ, ਜ਼ਿਲ੍ਹਾ ਕਪੂਰਥਲਾ।
ਹਾਂਜੀ, ਹਾਂਜੀ।
ਇਹ ਧੰਮਾ ਬੂਟਾ ਬਾਬਾ ਜੀ।
ਅੱਛਾ, ਅੱਛਾ।
ਧੰਮਾ ਨਹੀਂ, ਬੂਟਾ ਕੱਲਾ ਹੀ।
ਬੂਟਾ ਨਾਂ ਤਾਂ ਵੱਜਦਾ ਹੁੰਦਾ।
ਹਾਂ, ਧੰਮਾ।
ਅੱਛਾ, ਆਵੇ ਬੱਚੇ ਆ ਵਿੱਚ। ਭੈਣੇ, ਇਹਨਾਂ ਦੇ ਬੱਚੇ ਸੀ। ਹਾਂ, ਤੇ ਤੁਸੀਂ ਦੱਸਿਆ ਨਹੀਂ ਨਾ ਤੁਸੀਂ। ਹਾਂ, ਆਹ ਦੋਵੇਂ ਬੱਚੇ ਆ।
ਹਾਂ।
ਹਾਂ।
ਹਾਂ, ਨਾਨੀ ਇਹਨੇ ਚੱਕ ਕੇ ਲੈ ਗਈ।
ਇਹਨਾਂ ਨੂੰ ਇਹਨਾਂ ਦੀ ਨੌਂ ਨੇ ਕੀ ਪਤਾ ਕੀ ਕੀਤਾ, ਹਰੀਕੇ ਪੱਤਨ ਤੋਂ ਆਏ ਸੀ। 13 ਤਰੀਕ ਨੂੰ ਰਾਤ ਨੂੰ 7 ਵਜੇ ਸੜਕ ਦੇ ਇੱਕ ਖੱਬੇ ਬੰਨੇ ਨੂੰ ਬਹਾ ਦਿੱਤਾ, ਵੱਡੀ ਸੜਕ ਸੀ ਜਿਵੇਂ, ਇੱਕ ਨੂੰ ਸੱਜੇ ਬੰਨੇ ਬਹਾਤਾ ਤੇ ਇੱਕ ਬੰਨੇ ਨੂੰ ਖੱਬੇ ਬੰਨੇ ਬਹਾ ਕੇ ਤੇ ਆਪ ਭੱਜ ਗਏ ਉੱਥੋਂ। ਅਸੀਂ ਤੇ ਵੀਡੀਓ ਪਾਈ ਇਹਨਾਂ ਬੱਚਿਆਂ ਦੀ, ਅਸੀਂ ਸੰਸਥਾ ਵੱਲੋਂ ਆਏ, ਇਹਨਾਂ ਬੱਚਿਆਂ ਦੀ ਵੀਡੀਓ ਪਾਈ, ਵੀਡੀਓ ਵਾਇਰਲ ਹੋਈ। ਫਿਰ ਮੈਨੂੰ ਪਤਾ ਲੱਗਾ ਕਿ ਬੱਚਿਆਂ ਦਾ ਆਹ ਦਾਦਕਾ ਪਿੰਡ ਵਾ ਤੇ ਜਿਹੜਾ ਅੱਗੇ ਭੱਠਾ ਵਾ ਉਹ ਨਾਨਕਾ ਪਿੰਡ ਵਾ, ਤੇ ਨਾਨਕੇ ਪਿੰਡ ਮਾਂ ਇਹਦੀ ਛੱਡ ਕੇ ਆਈ ਆ।
ਮਾਂ ਵੀ ਨਹੀਂ ਛੱਡ ਕੇ ਆਈ ਉਹਨੂੰ ਤਾਂ ਕਿਤੇ ਛੱਡ ਆਈ, ਮਾਂ ਨਾਨੀ ਇਹਦੀ ਛੱਡ ਕੇ ਆਈ।
ਹਾਂ ਬਾਬੇ, ਪਤਾ ਤਾਂ ਲੱਗੂਗਾ ਨਾ, ਮਾਂ ਤੋਂ ਵੀ ਪਹੁੰਚ ਕਰ ਦੇਣਾ, ਮਾਂ ਹੈਗੀ ਕਿੱਥੇ ਇਹਨਾਂ ਦੀ, ਪਤਾ ਤਾਂ ਲੱਗੂ ਕੌਣ ਆਏ ਮੇਰੇ ਨਾਲ।
ਆਹੋ।
ਚਲੋ ਆ ਜਾਓ। ਆਹੋ ਹਾਂ, ਨਹੀਂ ਮੈਂ ਤੇ ਪਤਾ ਕਰ ਹੀ ਲੈਣਾ ਹੈਗਾ।
ਤੁਹਾਡੇ ਤੋਂ ਥੋੜੀ ਗੱਲ ਲੁਕਿਆ, ਤੁਸੀਂ ਤਾਂ ਪਤਾ ਕਰ ਹੀ ਲੈਣਾ।
ਬਾਬਾ, ਕੋਈ ਮੋਟਰਸਾਈਕਲ ਹੈਗਾ ਨਾਲ?
ਮੋਟਰਸਾਈਕਲ।
ਚਲ ਆ ਮੋਟਰਸਾਈਕਲ ਲੈ ਲੈਣਾ, ਚੱਲ ਆ ਜਾਓ।
ਆ ਮੋਟਰਸਾਈਕਲ ਫੜੋ ਤੁਸੀਂ ਨਾਲ, ਤੁਸੀਂ ਅੱਗੇ ਲਾਓ ਮੋਟਰਸਾਈਕਲ।
ਆ ਜਾਓ, ਆ ਨਾਲ ਹੀ ਹੈ।
ਹਾਂ, ਕੋਈ ਗੱਲ ਨਹੀਂ, ਤੁਸੀਂ ਅੱਗੇ ਮੋਟਰਸਾਈਕਲ ਲਾਓ। ਬਾਬੇ, ਕੋਈ ਕੁੱਤਾ ਬਿੱਲਾ ਖਾ ਜਾਂਦਾ ਇਹਨਾਂ ਨੂੰ, ਠੀਕ ਆ ਨਾ? ਸੜਕ ਤੇ ਆ ਜਾਂਦੇ ਜਾਂ ਇਹਨਾਂ ਦੇ ਰੇੜਿਆਂ ਵੀ ਨਹੀਂ ਜਾਂਦਾ, ਇਹਨਾਂ ਉੱਤੇ ਟਰੱਕ ਟੁੱਕ ਚੜ ਜਾਂਦਾ।
ਚਲੋ ਬਾਬਾ ਜੀ ਆ ਜਾਓ।
ਨਾ ਨਾ, ਲੱਤਾਂ ਨਹੀਂ ਕੰਮ ਕਰਦੀਆਂ ਇਹਨਾਂ ਦੀਆਂ, ਨਾ ਬੋਲਦੇ ਵੀ ਨਹੀਂ ਆ। ਹਾਂ, ਮੈਂ ਤੁਰਦਾ।
ਬੜਾ ਔਖਾ ਕੰਮ।
ਹਾਂ, ਨਿੱਕੇ ਨਿੱਕੇ ਬੱਚੇ ਵੇਖੋ। ਆ ਚਾਬੀ ਦੇ ਮੈਨੂੰ। ਆ ਮੈਂ ਖੋਲਦਾ ਭੈਣੇ, ਬਾਰੀ ਖੋਲਦਾ। ਆਵੇ ਆਵੇ ਬੱਚੇ ਆ। ਹਾਂ, ਕੁਝ ਨਹੀਂ ਭੈਣੇ, ਬੋਲਦੇ ਬਾਲਦੇ ਕੁਝ ਨਹੀਂ ਆ ਨਾ, ਇਹ ਨਾ ਕੁਝ ਦੱਸਦੇ ਹੀ ਆ। ਹਾਂ, ਇੱਕ ਕੁੜੀ ਆ ਤੇ ਇੱਕ ਮੁੰਡਾ ਵਾ, ਤੇ ਠੰਡ ਦੇ ਦਿਨ ਆ ਤੇ ਰਾਤ ਨੂੰ ਸੜਕ ਤੇ ਛੱਡ ਕੇ ਚਲੇ ਗਏ ਵੱਡੇ ਰੋਡ ਤੇ।
ਆ ਵੇ ਪੁੱਤ, ਆ ਵੇ, ਆ ਵੇ।
ਹਾਂ, ਵੇਖ ਲਓ। ਚਲੋ ਚੱਲਦੇ, ਚਲੋ ਬਹੁ ਵੀਰ ਨਾਲ। ਹਾਂ, ਚੰਗਾ ਜੀ। ਆ ਜਾਓ। ਤੁਹਾਡੇ 20 ਦਿਨ ਹੋ ਗਏ ਮੈਂ ਵੀਡੀਓ ਪਾਈ ਨੂੰ, ਤੁਹਾਡੇ ਪਿੰਡੋਂ ਫੋਨ ਆਏ ਮੈਨੂੰ। ਤੁਹਾਡੇ ਇੱਥੇ ਜਿਹੜਾ ਪਿੰਡ ਵਾ ਬੱਚਿਆਂ ਦਾ ਆ, ਭੱਠਾ ਪਿੰਡ ਆ, ਉਥੋਂ ਮੈਨੂੰ ਫੋਨ ਆਏ। ਸਾਰੇ ਪਿੰਡ ਦੇ ਮੈਨੂੰ ਫੋਨ ਕਰਤਾ ਤੇ ਪਰਿਵਾਰ ਵਾਲਿਆਂ ਦਾ ਉਹਨਾਂ ਦਾ ਕੋਈ ਫੋਨ ਨਹੀਂ ਆਇਆ ਜਿਹੜੇ ਛੱਡ ਕੇ ਆਏ ਆ। ਤੇ ਪੁਲਿਸ, ਮੈਂ ਇੱਕ ਪੁਲਿਸ ਦੀ ਕਾਰਵਾਈ ਵੀ ਕਰਵਾ ਗਿਆ, ਕੰਪਲੇਂਟ ਵੀ ਲਿਖਾ ਗਿਆ ਮਗਰ। ਹਾਂ, ਆਹੋ, ਨਹੀਂ ਇਹਨਾਂ ਨੇ ਵੀ ਕੀਤਾ, ਬਾਬਾ ਜੀ ਨੇ ਵੀ ਕੀਤਾ ਮੈਨੂੰ ਫੋਨ, ਮੇਰੇ ਨਾਲ ਗੱਲ ਹੋਈ ਸੀ ਇਹਨਾਂ ਦੀ ਵੀ ਮੇਰੇ ਪੁੱਤ ਮੇਰੇ ਪੋਤਰੇ ਆ ਤੇ ਮੇਰੀ ਨੂੰਹ ਲੈ ਕੇ ਚਲੇ ਗਈ। ਚਲੋ, ਹੈਂ, ਆ ਵੀ ਮਗਰ ਦੇਖਣ ਡਿਆ ਮੈਂ।
ਇਹ ਸੰਗਤ ਜੀ, ਜਿਹੜੇ ਬੱਚੇ ਸੀਗੇ, ਤੁਸੀਂ ਵੇਖਿਆ ਸੀਗਾ ਕਿ ਆਪਾਂ ਪਿੰਡ ਬੂਹ ਤੋਂ ਲੈ ਕੇ ਆਏ ਸੀ, ਜਿਹੜਾ ਹਰੀਕੇ ਪੱਤਣ ਦੇ ਕੋਲ ਵਾ। ਕਿੱਦਾਂ ਰਾਤ ਨੂੰ 7 ਵਜੇ ਉਹਨਾਂ ਦੇ ਜਿਹੜੇ ਮਾਂ ਪਿਓ, ਮਾਂ ਹੀ ਆ ਮੰਨ ਕੇ ਚਲੋ, ਮਾਂ ਜਾਂ ਨਾਨੀ ਹੈ ਨਾ, ਕਲਯੁਗੀ ਇਨਸਾਨ ਆ, ਸੜਕ ਦੇ ਕੋਨੇ ਤੇ ਬਿਠਾ ਕੇ ਚਲੇ ਗਏ ਸੀਗੇ। ਤੇ ਅੱਜ ਅਸੀਂ ਉਹਨਾਂ ਬੱਚਿਆਂ ਨੂੰ ਲੈ ਕੇ ਹੁਣ ਆਏ ਆ ਤੇ ਆਹ ਦਾਦਕਾ ਪਿੰਡ ਵਾ ਤੇ ਹੁਣ ਚੱਲੇ ਆ ਨਾਨਕੇ ਪਿੰਡ, ਕਿਉਂਕਿ ਦਾਦਕੇ ਪਿੰਡੋਂ ਕਹਿੰਦੇ ਸੀਗੇ ਕਿ ਬੱਚਿਆਂ ਦੇ ਫਾਦਰ ਸਾਹਿਬ ਦੀ ਤੇ ਡੈਥ ਹੋ ਗਈ ਸੀ ਤੇ ਜਿਹੜੀ ਮਾਂ ਸੀਗੀ ਉਹ ਬੱਚਿਆਂ ਨੂੰ ਇੱਥੋਂ ਲੈ ਕੇ ਤੇ ਆਪਣਾ ਜਿਹੜਾ ਆਪਦਾ ਪਿੰਡ ਵਾ ਇੱਥੋਂ ਬੂਟੇ ਪਿੰਡ ਦੇ ਨਾਲ ਹੀ ਪਿੰਡ ਵਾ ਭੱਠਾ ਪਿੰਡ ਕਪੂਰਥਲੇ ਦੇ ਨਾਲ, ਉੱਥੇ ਲੈ ਕੇ ਚਲੇ ਗਈ ਸੀ। ਤੇ ਹੁਣ ਅਸੀਂ ਭੱਠੇ ਪਿੰਡ ਲੈ ਕੇ ਚੱਲੇ ਆ, ਪਤਾ ਕਰਦੇ ਆ ਵੀ ਦੋਸ਼ੀ ਕੌਣ ਵਾ, ਕਿਹੜਾ ਬੱਚਿਆਂ ਨੂੰ ਐਦਾਂ ਸੜਕ ਤੇ ਬਿਠਾ ਕੇ ਪਾਪੀ ਰੂਹ ਜਿਹੜਾ ਚਲੀ ਗਈ ਸੀ। ਧੰਨਵਾਦ ਜੀ। ਇਹਨਾਂ ਨੂੰ ਦੱਸਣਾ ਨਹੀਂ ਜੇ ਕੁਛ ਵੀ ਜੇ ਬੱਚਿਆਂ ਦੇ ਬਾਰੇ ਕੁਛ ਨਹੀਂ ਦੱਸਣਾ, ਮੈਂ ਗੱਲ ਕਰੂੰ। ਮੇਰੀ ਗੱਲ ਸੁਣ ਬਾਬੇ, ਉਰੇ ਆਓ। ਮੇਰੀ ਗੱਲ ਸੁਣੋ ਬਾਪੂ, ਗੱਲ ਤੇ ਸੁਣ। ਤੁਹਾਡੀ ਜਿਹੜੀ ਨੂੰਹ, ਉਹਦਾ ਕੀ ਨਾਮ ਆ?
ਉਹਦਾ ਨਾਂ ਮਨਜੀਤ ਕੌਰ।
ਮਨਜੀਤ ਕੌਰ ਆ। ਕਿਹੜਾ ਘਰ ਕਿਹੜਾ ਵਾ? ਅੱਛਾ, ਮਨਜੀਤ ਕੌਰ ਆ। ਤੇ
ਇਹਨਾਂ ਨੂੰ ਵੇਖ ਕੇ ਤੇ ਮੈਂ ਸਮਝੀ ਜਾਣਾ ਫਿਰ।
ਮਾਤਾ ਜੀ, ਇਹਨਾਂ ਦੇ ਪੋਤਰਾ ਪੋਤਰੀ ਲੈਣ ਆਏ ਅਸੀਂ। ਇਹਨਾਂ ਲੋਕਾਂ ਦੀ ਵੀਡੀਓ ਪਾਈ ਹੈ ਤੇ ਫੇਰ ਪਰਿਵਾਰ ਦਾ ਪਤਾ ਲੱਗਾ ਵਾ। ਇਹ ਆ ਬੱਚੇ ਭੈਣ ਮੇਰੇ ਨਾਲ ਵਾ ਗੱਡੀ 'ਚ।
ਮੈਂ ਨਾਲ ਨਾ
ਤੇ ਦੇ ਕੁੜੀ ਦਾ ਨੰਬਰ ਦੇ, ਆਪਣੀ ਦਾ ਕੁੜੀ ਦਾ ਨੰਬਰ ਦੇ, ਮੈਂ ਪਤਾ ਕਰਾਂ।
ਜਿਹੜੀ ਸੱਟ ਕੇ ਆਈ ਉਹ।
ਮਾਤਾ, ਫਿਰ ਮੈਂ ਜੇ ਕਾਰਵਾਈ ਕਰਾਈ ਤੇ ਤੁਸੀਂ ਮੈਨੂੰ ਮੇਰੇ ਹੀ ਤਰਲੇ ਕੱਢਣੇ ਜੇ। ਮੇਰੇ ਕੋਲ ਆਣ ਕੇ ਤੁਸੀਂ ਇਹੋ ਕਹਿਣਾ ਕਿ ਵੀਰ ਜੀ ਰਾਜੀਨਾਮਾ ਕਰ ਲਈ ਆਪਾਂ, ਸਾਡੇ ਤੋਂ ਗਲਤੀ ਹੋ ਗਈ, ਪੈਰੀ ਹੱਥ ਲਾਉਂਦੇ ਤੇਰੇ ਹੀ।